ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਮੰਮੀ ਬਣਾਉਣ ਲੱਗੇ ਆ ਫੁੱਲਵੜੀਆਂ, ਹੈਂ। ਉਹਨਾਂ ਨੇ ਆਹ ਮਟੀਰੀਅਲ ਤਿਆਰ ਕੀਤਾ ਵਾ ਤੇ ਠੰਡਾ ਕਰਨ ਵਾਸਤੇ ਥਾਲੀ ਵਿੱਚ ਪਾਉਣ ਡਏ ਆ। ਮੰਮੀ, ਕੀ ਕੀ ਪਾਇਆ ਇਹਦੇ ਵਿੱਚ?
ਜਵੈਣ।
ਅੱਛਾ।
ਲੂਣ।
ਹਾਂ।
ਦੂਜਾ ਜੀਰਾ।
ਜੀਰਾ। ਤੇ ਲਾਲ ਮਿਰਚ।
ਲਾਲ ਮਿਰਚ ਦੂਜੀ।
ਹਾਂ। ਹਾਂ। ਕੁੱਟੀ ਹੋਈ ਲਾਲ ਮਿਰਚ।
ਹਾਂ।
ਤੇ ਇਹ ਜਿਹੜੇ ਚੌਲ ਵਾ, ਇਹ ਤੁਸੀਂ ਕਣੀਆਂ ਵੀ ਲੈ ਸਕਦੇ ਜੇ ਤੇ ਸਬੂਤੇ ਚੌਲ ਵੀ ਲੈ ਸਕਦੇ ਜੇ।
ਹਾਂ।
ਤੇ ਇਹਨਾਂ ਦੀਆਂ ਫੁੱਲਵੜੀਆਂ ਇੰਨੀਆਂ ਸਵਾਦ ਲੱਗਦੀਆਂ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ। ਤੇ ਤੁਸੀਂ ਵੀ ਸਾਰੇ ਭੈਣ ਭਰਾ ਬਣਾਉਂਦੇ ਹੋਵੋਗੇ ਆਪਣੇ ਆਪਣੇ ਘਰਾਂ ਦੇ ਵਿੱਚ। ਤੇ ਅੱਜ ਆਪਾਂ ਆਏ ਤੁਗਲਵਾਲ ਵੀਡੀਓ ਬਣਾਉਣ ਤੇ ਮੰਮੀ ਨੇ ਗਾੜੀ ਮਟੀਰੀਅਲ ਤਿਆਰ ਕੀਤਾ ਸਾਰਾ, ਲੱਗੇ ਫੁੱਲਵੜੀਆਂ ਪਾਉਣ। ਤੇ ਮੈਂ ਸੋਚਿਆ ਵੀ ਮੈਂ ਆਪਣੇ ਭੈਣ ਭਰਾਵਾਂ ਨਾਲ ਕਿਉਂ ਨਾ ਸ਼ੇਅਰ ਕਰਦਾਂ ਇਹ ਚੀਜ਼। ਤੇ ਜਿਹੜੇ ਤੇ ਭੈਣ ਭਰਾ ਮੇਰੇ ਬਣਾਉਂਦੇ ਹੋਣਗੇ, ਉਹ ਵੀ ਕਮੈਂਟ ਕਰਕੇ ਦੱਸਿਓ ਵੀ ਬਣਾਉਂਦੇ ਆ। ਤੇ ਜਿਹੜੇ ਨਹੀਂ ਬਣਾਉਂਦੇ ਤੇ ਉਹ ਵੀ ਬਣਾ ਕੇ ਵੇਖਿਓ ਆਪਣੇ ਘਰਾਂ ਦੇ ਵਿੱਚ। ਮੰਮੀ, ਪਾਈਏ?
ਹਾਂ।
ਹਨਾ?
ਥਾਲੀ 'ਚ ਪਾਉਣਾ ਇੱਥੇ ਕਿ ਇੱਥੇ?
ਇਹ ਤੁਸੀਂ ਕਾਹਤੇ ਪਾਉਂਦੇ? ਵਿਛਾ ਕੇ, ਹਨਾ?
ਆਹੋ।
ਆਹ।
ਵਿਛਾ ਕੇ ਉੱਥੇ।
ਕੱਪੜਾ ਲੈ ਲੈਣਾ ਵਾ ਤੇ ਕੱਪੜੇ ਵਿੱਚ ਸ਼ੇਕ ਕਰਕੇ ਤੇ ਫੇਰ ਇਹ ਪਾਉਣੀਆਂ ਵਾ। ਆ ਜਾ ਮੰਮਾ।
ਆ ਗਈ।
ਆਪਾਂ ਡਾਹਵਾਂਗੇ ਜੀ ਹੁਣ ਮੰਜੀ ਤੇ ਇੱਥੇ ਰੱਖ ਲੈਂਦੇ ਆ। ਤੇ ਮੰਜੀ ਡਾਹੁੰਦੇ ਆ ਤੇ ਮੰਜੀ ਉੱਪਰ ਪਾਵਾਂਗੇ।
ਖਲੋ ਜਾ, ਥੋੜ੍ਹੀ ਜਿਹੀ ਮਿਹਨਤ ਮੈਨੂੰ ਵੀ ਕਰ ਲੈਣ ਦਿਓ।
ਤੁਸੀਂ ਵੀ ਕਰ ਲਓ।
ਲੈ ਫੜ, ਲੈ ਫੜ, ਫੜ, ਫੜ।
ਧੁੱਪੇ, ਧੁੱਪੇ ਡਾਹੋ, ਧੁੱਪੇ।
ਧੁੱਪੇ ਡਾਹੁੰਦੇ।
ਜਿੱਥੇ ਧੁੱਪ ਹੋਵੇ।
ਇੱਧਰ ਦੂਜੇ ਪਾਸੇ ਫੜ। ਇਹ ਇੱਥੇ ਰੱਖੋ।
ਬਸ ਠੀਕ ਆ ਇੱਥੇ।
ਇੱਥੇ ਰੱਖ ਲਈਏ ਮੰਮੀ? ਇਹ ਆ ਜੀ।
ਇਹ ਲਓ ਜੀ।
ਲਓ ਜੀ, ਆਪਾਂ ਮਤਲਬ ਬੋਰੀ ਮੰਮੀ ਨੇ ਕੱਟੀ ਆ, ਧੋ ਧਾ ਕੇ ਰੱਖੀ ਸੀ ਉਹਨਾਂ ਨੇ।
ਹਾਂ।
ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਪਾ ਕੇ ਵਿਖਾਲਾਂਗੇ। ਆਹ ਵੇਖੋ, ਏਦਾਂ ਕੱਪੜਾ ਲੈ ਲਿਆ ਵਾ, ਉਹਦੇ ਵਿੱਚ ਪਾ ਲਿਆ ਵਾ। ਤੇ ਹੁਣ ਬਣਨ ਲੱਗੀਆਂ ਜੇ ਸਾਡੀਆਂ ਫੁੱਲਵੜੀਆਂ ਤੇ ਸਾਰੇ ਭੈਣ ਭਰਾ।
ਮੰਮੀ ਜੀ, ਇਹ ਸਿਸਟਮ ਸਾਰਾ ਜਲੇਬੀਆਂ ਵਰਗਾ ਵਾ।
ਏਦਾਂ ਹੀ ਆ ਕਿ।
ਮੋਟੀ ਲੈਣੀ ਨਾ ਚੀਜ਼ ਕੋਈ।
ਨਹੀਂ, ਠੀਕ ਆ।
ਇਹ ਥੋੜ੍ਹਾ ਜਿਹਾ ਹੋ ਜਾਂਦਾ, ਸਾਈਡ ਨੂੰ ਹੋ ਗਿਆ ਵਾ, ਸਾਈਡ ਨੂੰ ਹੋ ਗਿਆ ਵਾ। ਹੋ ਜਾ।
ਇੱਕ ਤੁਹਾਡੇ ਸਾਰਿਆਂ ਨਾਲ ਜ਼ਰੂਰੀ ਗੱਲ ਵਾ ਕਿ ਗਲਾ ਅੱਜ 4-5 ਦਿਨ ਹੋ ਗਏ ਬੜਾ ਖਰਾਬ ਜੇ। ਇਹ ਨਾ ਸਮਝਿਓ ਤੁਸੀਂ ਕਹੋ ਵੀ ਆਵਾਜ਼ ਕਿਸ ਤਰ੍ਹਾਂ ਦੀ ਹੋ ਗਈ ਇਹਨਾਂ ਦੀ।
ਆਹ ਵਿਖਾਓ ਫੁੱਲਵੜੀਆਂ।
ਇਸ ਤਰ੍ਹਾਂ ਪੈਂਦੀਆਂ ਜੇ।
ਜਿੱਦਾਂ ਦੇ ਮਰਜ਼ੀ ਡਿਜ਼ਾਈਨ ਵਾਹੀ ਜਾਓ ਮੁੜ ਕੇ ਆਪਣੀ ਮਰਜ਼ੀ ਦੇ ਨਾਲ। ਆ ਵੇਖੋ। ਲੈ ਮੰਮੀ, ਮੈਂ ਪਾ ਕੇ ਵੇਖਾਂ।
ਥੋੜਾ ਸ਼ੇਕ ਪਤਲਾ ਜਿਹਾ ਕਰੋ ਉਹਦਾ।
ਹੈਂ?
ਥੋੜਾ ਬਰੀਕ ਕਰੋ ਉਹਨੂੰ।
ਬਰੀਕ ਨਹੀਂ, ਉਹ ਫਿਰ ਜ਼ਿਆਦਾ ਮੋਟਾ ਮੋਟਾ ਆ ਜਾਣਾ ਵਾ।
ਪਾਓ ਇੱਕ ਕੜਛੀ ਹੋਰ ਇਹ 'ਚ। ਨਹੀਂ, ਉਹ ਫਿਰ ਬਹੁਤੀਆਂ ਬਰੀਕ ਹੋ ਜਾਂਦੀਆਂ ਵਾ, ਖਾਣ ਦਾ ਮਜ਼ਾ ਨਹੀਂ ਰਹਿੰਦਾ।
ਆਹੋ। ਫਿਰ ਆਹ ਵੀ ਗੱਲ ਹੈਗੀ।
ਹੁਣ ਪਾਓ, ਹੋਰ ਪਾ ਦੋ।
ਇਹ ਵੀ ਬੜਾ ਕੰਮ ਆ ਹਨਾ ਤੇਰਾ।
ਮਿਹਨਤ ਵਾ
ਮਿਹਨਤ ਤੇ ਹੈਗੀ ਆ,
ਹਾਂ।
ਤੇ ਪਰ ਇੱਕ ਗੱਲ ਵਾ ਵੀ ਜਿਹੜੀ ਘਰ ਦੀਆਂ ਚੀਜ਼ਾਂ ਹੁੰਦੀਆਂ ਵਾ ਨਾ, ਉਹ ਜਿੰਨੀਆਂ ਮਰਜ਼ੀ ਬਾਜ਼ਾਰ ਤੋਂ ਫੁੱਲਵੜੀਆਂ ਲੈ ਆਓ, ਜੋ ਮਰਜ਼ੀ ਕਰ ਲਓ, ਪਰ ਜਿਹੜੀ ਘਰ ਦੀ ਚੀਜ਼ ਵਾ ਨਾ, ਉਹ ਘਰ ਦੀ ਹੁੰਦੀ ਆ।
ਸਵਾਦ ਬਹੁਤ ਪਰ ਥੋੜਾ ਸਾਈਡ ਨੂੰ ਕਰੋ।
ਬਸ ਠੀਕ ਆ, ਕੋਈ ਨੀ।
ਆ ਵੇਖੋ ਜੀ, ਫੁੱਲਵੜੀਆਂ ਹੋਣ ਡੀਆਂ ਜੇ ਤਿਆਰ, ਤੇ ਜਿੰਨੇ ਖਾਣੀਆਂ ਮੇਰੇ ਭੈਣ ਭਰਾ ਤੁਗਲਵਾਲ ਆ ਜਾਓ, ਮੇਰੇ ਪੇਕੇ। ਅਸੀਂ ਜ਼ਿਆਦਾਤਰ ਇੱਥੇ ਹੀ ਹੁੰਦੇ, ਵੀਡੀਓ ਵਾਡੀਓ ਬਣਾਉਂਦੇ ਆ, ਤੇ ਤੁਹਾਨੂੰ ਫੁੱਲਵੜੀਆਂ ਵੀ ਖਵਾਲਾਂਗੇ।
ਜੀਵਨ ਘਰ ਤੇ ਸੌਣ ਹੀ ਚਾਹੀਦਾ,
ਹਾਂਜੀ, ਘਰ ਤੇ ਸੌਣ ਹੀ ਜਾਈਦਾ ਵਾ, ਵਾਕਿਆ ਸਹੀ ਗੱਲ ਵਾ।
ਬਾਕੀ ਸਾਰਾ ਟਾਈਮ ਇੱਥੇ ਰਹੀਦਾ।
ਤੇ ਦੂਜੀ ਗੱਲ ਇਹ ਆ ਵੀ ਕਈ ਭੈਣ ਭਰਾ ਪੁੱਛਦੇ ਸੀ ਵੀ ਤੁਸੀਂ ਵੜੀਆਂ ਕਿੱਦਾਂ ਬਣਾਈਆਂ ਸੀ। ਉਹ ਜਿਹੜੀਆਂ ਵੜੀਆਂ ਸੀ ਨਾ, ਉਹ ਪ੍ਰਭ ਹੁਣਾਂ ਨੇ ਬਣਾਈਆਂ ਸੀ ਆਪਣੇ ਪਿੰਡ। ਤੇ ਆਪਾਂ ਜਦੋਂ ਹੁਣ ਉੱਥੇ ਜਾਵਾਂਗੇ ਨਾ, ਤੇ ਕਿਸੇ ਦਿਨ ਪ੍ਰੋਗਰਾਮ ਬਣਾਵਾਂਗੇ, ਉਹ ਵੀ ਤੁਹਾਨੂੰ ਵੜੀਆਂ ਬਣਾਉਣੀਆਂ ਵੀ ਸਿਖਾ ਲਾਂਗੇ।
ਹਾਂ ਬਿਲਕੁਲ, ਉਹ ਵੀ ਬਹੁਤ ਸਵਾਦ ਬਣਦੀਆਂ ਜੀ।
ਤੇ ਹਾਂ, ਕਈਆਂ ਭੈਣ ਭਰਾਵਾਂ ਨੇ ਕਮੈਂਟ ਕੀਤੇ ਵੜੀਆਂ ਬਣਾਉਣੇ ਦੱਸੋ, ਤੇ ਹੁਣ ਆਪਾਂ ਉਹ ਵੀ ਬਣਾਉਣੀਆਂ ਤੁਹਾਨੂੰ ਦੱਸਾਂਗੇ।
ਜੀਵਨ ਹੋਰ ਪਵਾ ਲਓ ਵਿੱਚ ਤੇ।
ਲਓ ਮੰਮੀ, ਪਾਓ ਹੋਰ।
ਬਾਕੀ ਇੱਕ ਵਾਰੀ ਘਰ ਜ਼ਰੂਰ ਟਰਾਈ ਕਰਿਓ ਆਪਣੇ ਬੜੀਆਂ।
ਨਹੀਂ, ਆਹ ਤਾਂ ਕੰਮ ਸਸਤਾ ਹੀ ਆ, ਇਹ ਕੋਈ ਏਡਾ ਵੱਡਾ ਕੰਮ ਨਹੀਂਗਾ।
ਆ
ਚੌਲ ਤੇ ਆਮ ਹਰ ਇੱਕ ਦੇ ਘਰ ਹੁੰਦੇ ਆ,
ਹਾਂ।
ਹੁੰਦੇ ਹੀ ਆ, ਕੂਕਰ ਇੱਕ ਬਣਾਇਆ ਇਹ ਤੇ ਵਾਧੂ।
ਤੇ ਜੀਰਾ, ਆਹ ਜੀਰਾ, ਜਵੈਣ ਤੇ ਲੂਣ ਤੇ ਮਿਰਚ, ਲਾਲ ਮਿਰਚ,
ਆਹੋ, ਇਹ ਤਾਂ ਕੰਮ ਘਰ ਚੀਜ਼ਾਂ ਘਰ ਦੇ ਸੌਦੇ ਸਾਰੇ। ਬਿਲਕੁਲ ਬਿਲਕੁਲ, ਇਹ ਕੋਈ ਏਡਾ
ਬਸ
ਉਹ ਵੀ ਸਾਰਿਆਂ ਨੂੰ।
ਵੱਡਾ ਦੁਕਾਨ ਤੇ ਜਾਣ ਵਾਲਾ ਕੰਮ ਨਹੀਂਗਾ।
ਬਸ ਤਿੰਨ ਚਾਰ ਚੀਜ਼ਾਂ ਪੈਂਦੀਆਂ ਵਾ, ਉਹ ਵੀ ਘਰ ਆਪਣੇ ਮਤਲਬ ਮੌਜੂਦ ਹੀ ਹੁੰਦੀਆਂ ਹਰ ਵੇਲੇ।
ਹਾਂ, ਤਿੰਨ ਚਾਰ ਚੀਜ਼ਾਂ
ਸਾਰੀਆਂ ਮੌਜੂਦ ਹੀ ਹੁੰਦੀਆਂ ਘਰੇ।
ਤੇ ਇੰਨੀਆਂ ਵਧੀਆ ਬਣਦੀਆਂ ਵਾ ਵੀ ਕੋਈ ਗੱਲ ਨਹੀਂ ਕਰਨ ਵਾਲੀ ਹੈ।
ਹਾਂ।
ਜੀਵਨ ਇੱਥੇ ਨਿੱਕੇ ਨਿੱਕੇ ਲਾਓ ਨਾ।
ਹੈਂ?
ਹਾਂਜੀ,
ਉਹ ਸੁੱਕ ਕੇ ਇਦਾਂ ਦੀਆਂ ਹੋ ਜਾਂਦੀਆਂ ਕੁਛ।
ਆਜੋ ਆਜੋ, ਤੁਸੀਂ ਵੀ ਆਜੋ ਆਜੋ ਆਜੋ।
ਆਉਂਦੀ ਆਉਂਦੀ ਮੈਂ।
ਤੇ ਬਣ ਚੱਲੀਆਂ ਨੇ ਸਾਡੀਆਂ ਫੁੱਲਵੜੀਆਂ।
ਆ ਕਰ
ਨਹੀਂ, ਕੋਈ ਗੱਲ ਨਹੀਂ।
ਝੱਟ ਸੁੱਕ ਜਾਣੀਆਂ, ਵੇਖਿਓ।
ਮੰਮੀ ਹੋਰ ਪਾ ਦਿਓ ਕੜਛੀਆਂ ਦੋ।
ਚਲੋ।
ਉਹ ਜਿਹੜਾ ਇਹਦਾ ਸ਼ੇਕ ਹੈ ਨਾ ਮੰਮੀ, ਉਹ ਸੈਂਟਰ 'ਚ ਕਰੋ ਹੁਣ ਮਾੜਾ ਜਿਹਾ ਉਹਨੂੰ।
ਇਹ ਨਾ ਵੱਖੀ ਨੂੰ ਕਰ ਲੈਂਦੀ ਆ, ਉਹਦੇ ਉੱਤੇ ਰੱਖਿਆ ਕਰੋ ਨਾ ਬਰਾਬਰ ਤੇ।
ਆਹੋ ਆਹੋ, ਉਹਦੇ ਬਿਲਕੁਲ ਬਰਾਬਰ ਰੱਖਿਆ ਕਰੋ ਉਹਨੂੰ।
ਮੰਮੀ, ਇਹ ਇੱਥੇ ਜੇ ਪਾਓ, ਇੱਥੇ ਵਿੱਚ ਜੇ।
ਨਹੀਂ ਫੜਾ ਯਾਰ ਮੰਮੀ, ਇੱਥੇ ਸੈਂਟਰ 'ਚ ਰੱਖਿਓ। ਇਹ
ਤੁਸੀਂ ਹੋਰ ਪਾ ਲਿਆਓ।
ਆ ਵੇਖਿਆ।
ਹਾਂ ਹਾਂ, ਮੰਮੀ ਹੋਰ ਲਿਆਓ ਤੁਸੀਂ,
ਹਾਂਜੀ ਹਾਂਜੀ, ਤੁਸੀਂ ਹੋਰ ਪਾ ਲਿਆਓ, ਮੈਂ ਪਾਉਣੀ ਆ।
ਬਸ ਠੀਕ ਆ, ਠੀਕ ਆ।
ਨਿਬੇੜ ਦੀ ਕੰਮ ਤੇ।
ਉਸ ਹਿਸਾਬ ਨਾਲ ਹੁਣ ਮੰਮੀ ਕਰਿਓ ਇਕੱਠਾ ਤੇ।
ਹਾਂ, ਤੁਸੀਂ ਮੰਮਾ ਲੈ ਆਓ ਹੋਰ।
ਹੋਰ ਲਿਆਓ ਥਾਲੀ ਇੱਕ ਭਰ ਕੇ।
ਇਹ ਜੀ ਇੱਕ ਕੂਕਰ ਰਿੱਧਾ ਹੈ ਨਾ ਚੌਲਾਂ ਦਾ ਤੇ ਤਸੱਲੀਆਂ ਕਰਾ ਦਿੰਦਾ। ਕਿਉਂ ਜੀਵਨ?
ਹਾਂਜੀ।
ਰੋਜ਼ ਬੰਦਾ ਖਾਵੇ ਤਾਂ ਵੀ ਨੀ ਮੁੱਕਦੀਆਂ ਨੇ।
ਸਹੀ ਗੱਲ।
ਹੁਣ ਸਹੀ ਆ। ਹਾਂ, ਹੁਣ ਬਣੀ ਨਾ ਗੱਲ।
ਹੈ ਸੈਰਸ।
ਹਾਂਜੀ, ਹਾਂਜੀ।
ਮੰਮਾ ਤੇਰੀ ਕਾਰੀਗਰ ਬੜੀ ਆ, ਵੇਖ ਲੈ।
ਕਾਰੀਗਰ ਇਹ ਸਾਰੇ ਤੇ ਬੜੇ ਆ।
ਵੱਧ ਤੋਂ ਵੱਧ।
ਵੱਧ ਤੋਂ ਵੱਧ
ਕਾਰੀਗਰ ਤੇ ਮੰਮੀ ਕੋਲ ਸਿੱਖਿਆ ਸਾਰਾ ਕੁਝ ਮੈਂ ਤੇ।
ਨਹੀਂ, ਇਹ ਤੇ ਗੱਲ ਹੈਗੀ।
ਹੈਨਾ? ਤੇ ਧੀਆਂ ਜਿਹੜੀਆਂ ਮਾਵਾਂ ਕੋਲ ਸਿੱਖਦੀਆਂ ਹੁੰਦੀਆਂ ਵਾ।
ਬਿਲਕੁਲ, ਬਿਲਕੁਲ।
ਜਿਹਦੀ ਹਾਂ, ਮਾਂ ਕੋਲ ਕਲਾਂ ਲਈ ਦੀਆਂ ਸਾਰੀਆਂ।
ਮਾਂ ਦਾ ਹੀ ਕੰਮ ਅਗਲ ਦੇਣੀ।
ਲਓ ਜੀ, ਆਪਣਾ ਇੱਕ ਤੇ ਹੋ ਗਿਆ ਹੁੰਦਾ।
ਉਹ ਆ ਗਈ ਫੇਰ ਚੌਲ ਹੋਰ।
ਤੇ ਮੰਮੀ ਲੈ ਆਏ ਹੋਰ।
ਮੰਮੀ ਦਾ ਇਰਾਦਾ ਕੰਮ ਜੀਵਨ ਦੇ ਨਿਬੇੜ ਹੀ ਜਾਏ।
ਚੰਗੀ ਗੱਲ ਵਾ ਕਿ
ਨਿਬੜ ਜੂਗਾ ਤੇ ਵਧੀਆ।
ਭੈਣ ਭਰਾ ਵੇਖ ਲੈਣਗੇ, ਮੈਂ ਪਾ ਦੋ।
ਹਾਂ।
ਇਹਦੇ ਵਿੱਚ ਪਾ ਲਓ ਤੁਸੀਂ।
ਨਾਲੇ ਜਾਚ ਸਿੱਖ ਲੈਣਗੇ ਜਿਹਨੂੰ ਨਹੀਂ ਜਾਚ।
ਨਹੀਂ, ਇੱਧਰ ਇੱਥੇ ਹੀ ਪਾ ਦੋ ਮੰਮੀ, ਇੱਥੇ। ਇਹ ਇੱਥੇ ਜੇ ਪਾ ਦੋ।
ਸੈਂਟਰ ਨੂੰ, ਸੈਂਟਰ 'ਚ ਰੱਖੋ। ਇਹ ਆ ਵੀ ਹੋਣ ਦੀਆਂ ਪਾਈਆਂ ਮੰਮੀ ਸਵੇਰ ਤੱਕ ਸੁੱਕ ਜਾਂਦੀਆਂ ਨਾ?
ਸਵੇਰ ਤੱਕ ਸੁੱਕ ਜਾਂਦੀਆਂ।
ਆਪਣਾ ਸ਼ਾਮਾਂ ਤੱਕ।
ਪਾ ਲਓ।
ਹਾਂ, ਸਵੇਰ ਤੱਕ।
ਹਾਂ, ਅਗਲੇ ਦਿਨ ਹੀ ਪਾਉਣ ਦੀ ਲੋੜ ਪੈਂਦੀ ਕਿ ਨਹੀਂ ਧੁੱਪੇ?
ਅਗਲੇ ਦਿਨ ਪਾਈ ਦੀਆਂ ਧੁੱਪੇ।
ਪਾਈ ਦੀਆਂ।
ਹਾਂ।
ਦੋਵਾਂ ਕੁ ਦਿਨਾਂ ਦਾ ਜੀ ਕੰਮ ਹੈਗਾ ਵਾ।
ਨਹੀਂ, ਡੇਢ ਕੁ ਦਿਨ ਹੀ ਆ।
ਡੇਢ ਕੁ ਦਿਨ ਦੀ।
ਤੇ ਇੱਕ ਧੁੱਪ ਪੂਰੀ ਤੇ ਇੱਕ ਅੱਧੀ ਕੁ ਵੱਜ ਜੇ ਨਾ, ਤੇ ਬਾਅਦ ਠੀਕ ਆ, ਫਿਰ ਹੋ ਜਾਂਦਾ ਵਧੀਆ।
ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਕਿੱਦਾਂ ਦੀਆਂ
ਇਹ ਪਾਉਣ ਦਾ ਟਾਈਮ ਵੀ ਫੁੱਲਵੜੀਆਂ ਹੁਣ ਹੋਣੀਆਂ, ਗਾੜੀ ਮੁੜ ਕੇ ਬਰਸਾਤਾਂ ਚਾਲੂ ਹੋ ਗਈਆਂ, ਫੇਰ ਇਹ ਕੰਮ ਨਹੀਂ ਚੱਲਦਾ।
ਅੱਜ ਕੱਲ੍ਹ ਇਹ ਪੈਣੀਆਂ ਵਾ।
ਇਹ ਅੱਜ ਕੱਲ੍ਹ ਹੀ ਪੈਣੀਆਂ ਕੋਈ 5-7 ਦਿਨ ਹੋਰ, ਜਿੰਨਾ ਚਿਰ ਮਤਲਬ ਝੋਨੇ ਦੀ ਲਵਾਈ ਤੋਂ ਪਹਿਲੋਂ ਪਹਿਲੋਂ।
ਹਾਂ।
ਸੇਕ ਜ਼ਿਆਦਾ ਪੈਣ ਡਿਆ ਵਾ ਤੇ ਸਾਰੇ ਜਣੇ
ਥੋੜਾ ਅੰਦਰ ਰੱਖੋ, ਹੱਥ ਨਹੀਂ ਡਿੱਗਦੀ ਚੌਲ।
ਠੀਕ ਹੈ।
ਥੋੜਾ ਅੰਦਰ ਰੱਖੋ।
ਜ਼ਿਆਦਾ ਹਵਾ ਵੱਜਣੀ।
ਨਹੀਂ, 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 ਵੇਖੀਂ ਸੁੱਕੇ ਝੱਟ ਹੋ ਜਾਣਾ। ਥੋੜਾ ਜਿਹਾ ਨਾ ਆ ਗਿਆ ਹੁਣ।
ਨਹੀਂ, ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗਰਮ।
ਜੀਵਨ, ਤੁਹਾਡਾ ਸਵਾਦ ਸਾਈਡ ਨੂੰ ਹੋ ਗਿਆ ਜੀ।
ਹੈਂ?
ਸਾਈਡ 'ਚ ਹੀ ਹੈ।
ਨਹੀਂ, ਸੈਂਟਰ 'ਚ ਹੀ ਆ।
ਲਓ ਜੀ।
ਇਹ ਗਰਮ ਆ ਥੋੜਾ ਜਿਹਾ ਤੇ ਹੱਥ ਥੋੜੇ।
ਮੰਮੀ, ਕਿੰਨੀਆਂ ਸੀਟੀਆਂ ਮਰਾਉਣੀਆਂ ਜੀ ਇਹਨਾਂ ਨੂੰ ਕੁੱਕਰ ਨੂੰ?
ਕੁੱਕਰ ਚ ਬਣਾਈਆਂ, ਸੀਟੀਆਂ ਨੀ ਮਰਾਈਆਂ।
ਪਤੀਲੇ ਵਿੱਚ ਖੁੱਲ੍ਹਾ
ਪਤੀਲੇ 'ਚ? ਨਾ ਮੈਂ ਇੱਥੇ ਰਹਿਣ ਦੋ, ਰਹਿਣ ਦੋ, ਬਾਅਦ ਚੁੱਕ ਲਾਂਗੇ। ਉਹ ਸੁੱਟ ਦੋ ਪਰੇ।
ਚਲੋ ਫਿਰ ਠੀਕ ਆ ਜੀ।
ਲਿਆ, ਲਿਆ, ਲਿਆ ਭਾਈ।
ਨਹੀਂ, ਦੂਜੀਆਂ ਬਣਾ ਵਿਖਾ ਲੈਂਦੇ ਆ ਜਿਹੜੀਆਂ ਸੁੱਕੀਆਂ ਵਾ।
ਇੰਨੀ ਕੁ। ਹਾਂ, ਉਹ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ।
ਜਾ ਜੀਵਨ, ਲਿਆਓ।
ਆ ਹੁਣ ਸਾਡੀਆਂ ਫੁੱਲਵੜੀਆਂ ਸਾਰੀਆਂ ਪੈ ਗਈਆਂ ਵਾ, ਠੀਕ ਆ। ਤੇ ਇਹ ਸੁੱਕਣ ਤੋਂ ਬਾਅਦ ਕਿੱਦਾਂ ਦੇ ਲੱਗਦੀਆਂ ਵਾ, ਤੇ ਚਲੋ ਤੁਹਾਨੂੰ ਅੰਦਰ ਸੁੱਕੀਆਂ ਪਹਿਲਾਂ ਮੰਮੀ ਨੇ ਬਣਾ ਕੇ ਰੱਖੀਆਂ, ਚਲੋ ਤੁਹਾਨੂੰ ਮੈਂ ਵਿਖਾਲਦੀ ਆ। ਆ ਜਾਓ ਸਾਰੇ ਜਣੇ। ਚਲੋ ਆਓ ਜੀ, ਤੁਹਾਨੂੰ ਮੈਂ ਵਿਖਾਵਾਂ ਵੀ ਸੁੱਕ ਕੇ ਤੇ ਫੁੱਲਵੜੀਆਂ ਜਿਹੜੀਆਂ ਕਿੱਦਾਂ ਦੀਆਂ ਹੋ ਜਾਂਦੀਆਂ ਵਾ।
ਆਹ ਵੇਖੋ, ਸੁੱਕ ਕੇ ਇਦਾਂ ਦੀਆਂ ਬਣ ਗਈਆਂ ਵਾ। ਤੇ ਫੇਰ ਆਪਾਂ ਜਦੋਂ ਤੇਲ ਕਰਾਂਗੇ ਗਰਮ ਤੇ ਵਿੱਚੋਂ ਕੱਢਾਂਗੇ ਤੇ ਇੰਨੀਆਂ ਟੇਸਟੀ ਲੱਗਦੀਆਂ ਵਾ ਵੀ ਗੱਲ ਹੀ ਨਹੀਂ ਕਰਨ ਵਾਲੀ। ਤੇ ਤੁਸੀਂ ਬਾਜ਼ਾਰ ਦੀਆਂ, ਹਾਂ।
ਦੁਪਹਿਰਾਂ ਜਿਹਨੂੰ ਖਾਣ ਦਾ ਬਹੁਤ ਮਜ਼ਾ ਆਉਂਦਾ।
ਬਹੁਤ ਮਜ਼ਾ ਆਉਂਦਾ। ਤੇ ਤੁਸੀਂ ਬਾਜ਼ਾਰ ਦੀਆਂ ਫੁੱਲਵੜੀਆਂ ਸਾਰੀਆਂ ਭੁੱਲ ਜਾਓਗੇ ਜੇ ਇੱਕ ਵਾਰੀ ਆਹ ਖਾ ਲਓਗੇ ਤੇ।
ਹਾਂ।
ਵਿਖਾਤੀਆਂ ਜੀ?
ਵਿਖਾਤੀਆਂ, ਮੈਂ ਤੇ ਕਹਿਣ ਡਈ ਆ।
ਮੈਂ ਫਿਰ ਮੰਮੀ ਨਾਲ ਲੱਗ ਪਿਆ ਕੰਮ ਕਰਾਉਣ ਥੋੜਾ ਜਿਹਾ।
ਅੱਛਾ, ਅੱਛਾ, ਠੀਕ ਆ, ਠੀਕ ਆ। ਚੱਲ ਵਧੀਆ ਵਾ, ਹੁਣ ਸਵੇਰ ਚੜ੍ਹੀ ਆ ਤੇ ਮੁੜ ਕੇ ਬਾਅਦ ਵਿੱਚ ਹਨਾ ਸਾਰਾ ਕੁਝ ਹੋ ਜਾਊਗਾ ਵਧੀਆ।
ਬਹੁਤ ਵਧੀਆ, ਬਹੁਤ ਵਧੀਆ। ਇਹ ਆ ਵੀ ਬਣਾਇਆ 10, 11 ਨਾ, 12 ਦੇ ਕਰੀਬ ਕਰੀਬ ਹੀ।
ਨਹੀਂ, ਨਹੀਂ, ਸਵੇਰੇ ਸਵੇਰੇ ਤੁਸੀਂ ਬਣਾ ਲਓ, ਮੁੜ ਕੇ ਸਾਰਾ ਦਿਨ ਧੁੱਪ ਲੱਗਣ ਦਿਓ, ਫਿਰ ਸ਼ਾਮਾਂ ਨੂੰ ਵੀ ਖਾ ਸਕਦੇ ਜੇ ਤੁਸੀਂ।
ਬਿਲਕੁਲ, ਬਿਲਕੁਲ।
ਹਨਾ?
ਇਹ ਆ ਵੀ ਜਦੋਂ ਖਾਣੀਆਂ ਵਾ ਨਾ, ਭੁੱਖ ਲੱਗੀ ਹੋਏ ਥੋੜੀ ਤੇ ਫੇਰ ਜਿੰਨੀਆਂ ਮਰਜ਼ੀ ਕੱਢ ਕੱਢ ਖਾਈ ਜਾਇਓ।
ਫੇਰ ਮਜ਼ਾ
ਫਿਰ ਥਾਲੀ ਭਰ ਕੇ ਬਣਾਓ ਤੇ ਚਾਹ ਬਣਾਓ ਗਲਾਸ ਭਰ ਭਰ ਕੇ ਤੇ ਫਿਰ ਆਰਾਮ ਨਾਲ ਬਹਿ ਕੇ ਤੇ
ਸਹੀ ਗੱਲ ਆ। ਹਾਂ, ਆ ਗਏ ਸੰਨੀ?
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਆ ਜਾ।
ਆਪਾਂ ਫੁੱਲਵੜੀਆਂ ਦੀ ਰੈਸਪੀ ਦੱਸਣ ਡਏ ਆ।
ਅੱਛਾ।
ਆਹੋ।
ਚਲੋ ਵਧੀਆ ਆ।
ਤੇ
ਮੈਂ ਵੀ ਕੋਈ ਖਰਚਾ ਨਹੀਂਗਾ, ਕੋਈ ਗੱਲਬਾਤ ਨਹੀਂ ਕਿ ਚੌਲ ਤੇ ਆਮ ਘਰਾਂ 'ਚ ਹੁੰਦੇ ਹੀ ਆ।
ਬਿਲਕੁਲ।
ਤੇ ਨਾਲੇ ਮੈਂ ਵੀ ਪੈਣੀਆਂ ਵੀ ਹੈਗੀਆਂ ਥੋੜੀਆਂ ਜਿਹੀਆਂ ਝੋਨੇ ਲੱਗਣ ਤੋਂ ਅਗੇਤੇ ਅਗੇਤੇ ਹੀ।
ਹਾਂ, ਤੇ ਕਿੰਨੀ ਵਧੀਆ ਲੱਗਦੀ ਹੈ ਨਾ ਚੀਜ਼ ਇਹ।
ਬੜੀ ਵਧੀਆ, ਨਾਲੇ ਪਤਾ ਆਪਣੇ ਹੱਥੀਂ ਬਣਦੀ ਹੈ।
ਹਾਂ, ਨਾਲੇ ਨੈਚੁਰਲ ਵਾ, ਕੋਈ ਇਹਨੂੰ ਕੋਈ ਵਿੱਚ ਹੈ ਨਹੀਂਗਾ ਕੈਮੀਕਲ ਨਹੀਂ, ਕੁਛ ਨਹੀਂ, ਹਨਾ? ਤੇ ਇਹੋ ਜਿਹੀਆਂ ਚੀਜ਼ਾਂ ਤੇ ਖਾਣੀਆਂ ਚਾਹੀਦੀਆਂ ਵਾ ਸਗੋਂ।
ਬਿਲਕੁਲ।
ਸੂਰਜ ਦੀਆਂ ਕਿਰਨਾਂ ਨਾਲ ਪੱਕੀ ਹੋਈ ਹੈ।
ਬਾਕੀ ਕੀ ਪਤਾ ਕੀ ਕਰਦੇ ਆ।
ਸਹੀ ਗੱਲ ਵਾ, ਸਹੀ
ਉਹ ਤੇ ਗੱਲ ਵਾ।
ਨਹੀਂ, ਆਹ ਬਣਾਇਆ ਕਰੋ ਸਾਰੇ, ਬਹੁਤ ਵਧੀਆ ਚੀਜ਼ ਵਾ। ਟਰਾਈ ਕਰੋ ਤੁਸੀਂ ਵੀ ਸਾਰੇ।
ਟਰਾਈ ਕਰੋ ਸਾਰੇ।
ਹਾਂ।
ਲੂਣ ਮਿਰਚ ਤੇ ਕੀ ਉਹ ਕੀ?
ਬਸ ਜੀਰਾ, ਜਵੈਣ ਤੇ ਲੂਣ ਤੇ
ਹਾਂ, ਜੀਰਾ, ਜੀਰਾ।
ਲਾਲ ਮਿਰਚ।
ਲਾਲ ਮਿਰਚ ਬਸ ਤੇ ਪਾ ਲਓ ਵਿੱਚ ਤੇ ਟੇਸਟੀ ਇੰਨਾ ਵਾ ਵੀ ਗੱਲ ਨਹੀਂ ਕਰਨ ਵਾਲੀ।
ਚਲੀਏ, ਵੀਡੀਓ ਬਣਾਉਣ ਜਾਣਾ ਹੁਣ।
ਚਲੋ, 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 ਚਲੋ।
ਚਲੋ ਠੀਕ ਹੈ ਜੀ।
ਤੇ ਕਹੇ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।